ਅੱਜ ਗੱਲ ਆਪਾਂ ਬਾਬਿਆਂ ਦੀ ਕਰਾਂਗੇ, ਜਿਹੜੇ ਰੰਗ ਬਰੰਗੀਆਂ ਪੁਸ਼ਾਕਾਂ ਪਾ ਕੇ, ਰੰਗ ਬਰੰਗੀਆਂ ਪੱਗਾਂ ਬੰਨ੍ਹ ਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਹਨ। ਇੱਕ ਗੱਲ ਆਪਾਂ ਹੋਰ ਕਰਦੇ ਹਾਂ, ਜਿਹਨੂੰ ਸਾਰੀ ਦੁਨੀਆ ਰੱਬ ਕਹਿੰਦੀ ਹੈ, ਵਾਹਿਗੁਰੂ ਕਹਿੰਦੀ ਹੈ, ਗੋਡ ਕਹਿੰਦੀ ਹੈ, ਪਰਮਾਤਮਾ ਸਰਵ ਵਿਆਪਕ ਹੈ, ਹਰ ਥਾਂ 'ਚ ਮੌਜੂਦ ਹੈ, ਕਣ ਕਣ 'ਚ ਮੌਜੂਦ ਹੈ, ਜੋ ਸ੍ਰਿਸ਼ਟੀ ਨੂੰ ਚਲਾਉਂਦਾ ਹੈ। ਰੱਬ ਕੋਈ ਕੰਪਨੀ ਨਹੀਂ ਜਿਹਨੇ ਇਹੋ ਜਿਹੇ ਬਲਾਤਕਾਰੀ ਬਾਬੇ ਏਜੰਟ ਰੱਖੇ ਹੋਣ ਰੱਬ ਨੂੰ ਮਿਲਾਉਣ ਵਾਸਤੇ। ਇੱਕ ਪਾਸਾ ਕਰੋ, ਜਾਂ ਤਾਂ ਸਾਰੇ ਬਾਬੇ ਗਲਤ ਨੇ ਜਾਂ ਸਾਰੇ ਸਹੀ ਨੇ। ਇਹ ਗੱਲ ਦਰਸ਼ਕਾਂ ਵਾਸਤੇ ਹੈ। ਸੰਗਤ ਜਾਂ ਸ਼ਰਧਾਲੂ ਇੱਥੇ ਹੀ ਧੋਖਾ ਖਾ ਜਾਂਦੇ ਕਿ ਸਾਡੇ ਵਾਲਾ Baba ਇਦਾਂ ਦਾ ਨਹੀਂ। ਕਿਉਂ ਬਈ, ਤੁਹਾਡੇ ਵਾਲੇ ਬਾਬੇ ਨੂੰ ਜਲੇਬੀਆਂ ਕਿਉਂ ਨਹੀਂ ਸਵਾਦ ਲੱਗਦੀਆਂ? ਸਵਾਲ ਆ ਇੱਕ। ਇਸ ਕੁੱਤੇ ਬਾਬੇ ਨੇ ਤਾਂ Ram Rahim ਨੂੰ ਵੀ ਪਿੱਛੇ ਛੱਡ ਦਿੱਤਾ। ਜੋ ਤਸਵੀਰ ਤੁਸੀਂ ਇਸ ਬੀਬੀ ਦੀ ਦੇਖ ਰਹੇ ਹੋ, ਇਸ ਦੇ ਨਾਲ ਇਸ ਹਰਾਮੀ ਕੁੱਤਾ ਬੇਸ਼ਰਮ ਪਤਾ ਨਹੀਂ ਕਿਹੜੇ ਸਮਿਆਂ ਦੀ ਔਲਾਦ 2 ਸਾਲ ਤੱਕ ਬੀਬੀ ਨਾਲ ਧਮਕੀਆਂ ਦੇ ਕੇ ਗ੍ਰਸਤ ਕਰਦਾ ਰਿਹਾ। ਅਕਲ ਅੰਨੇ ਸ਼ਰਧਾਲੂਆਂ ਨੂੰ ਵੀ ਕਰਨੀ ਚਾਹੀਦੀ ਹੈ, ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ। ਤੁਸੀਂ ਪਿੱਛੇ ਜਿਹੇ ਇੱਕ ਮੋਟਰ ਤੇ ਲਿਜਾ ਕੇ ਬੀਬੀ ਨੂੰ ਮੁੰਡਾ ਦੇਣ ਵਾਲੀ ਵੀਡੀਓ ਵਾਇਰਲ ਸੁਣੀ ਹੋਵੇਗੀ, ਦੇਖੀ ਹੋਵੇਗੀ, ਜੋ ਬਹੁਤ ਵਾਇਰਲ ਹੋਈ ਸੀ। ਹੁਣ ਕਮਲੀ ਬੀਬੀ ਨੂੰ ਇਹ ਨਹੀਂ ਪਤਾ ਕਿ Baba ਜੇ ਤੈਨੂੰ ਰਾਤ ਨੂੰ 12 ਵਜੇ ਮੋਟਰ ਤੇ ਸੱਦ ਰਿਹਾ ਤੇ ਤੂੰ ਵੀ ਮੁੰਡਾ ਲੈਣ ਦੀ ਬੇਨਤੀ ਕੀਤੀ ਹੋਈ ਆ, ਤਾਂ ਉਹ Baba ਤੈਨੂੰ ਮੁੰਡਾ ਕਿਸ ਢੰਗ ਨਾਲ ਦੇ ਸਕਦਾ, ਤੈਨੂੰ ਸਭ ਪਤਾ। ਇਕੱਲਾ ਅਸੀਂ ਬਾਬਿਆਂ ਨੂੰ ਮਾੜਾ ਨਹੀਂ ਕਹਿ ਸਕਦੇ। ਹਾਂ, ਬਾਬੇ ਬਣ ਕੇ ਜਿਹੜੇ ਇਦਾਂ ਦੀਆਂ ਇੱਛਾਵਾਂ ਰੱਖਦੇ ਜਲੇਬੀ ਖਾਣ ਦੀਆਂ, ਉੱਪਰੋਂ ਇਸ ਕੁੱਤੇ ਹਰਾਮੀ ਬਾਬੇ ਦੀ ਕਰਤੂਤ ਦੇਖੋ, 10 ਲੱਖ ਵਿੱਚ ਬੀਬੀ ਦੀ ਇੱਜ਼ਤ ਦਾ ਸੌਦਾ ਕਰਨ ਪਹੁੰਚ ਗਿਆ। ਇਹ ਸਾਡਾ ਕਹਿਣਾ ਨਹੀਂ, ਇਹ ਕਹਿਣਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ। ਉਹਨਾਂ ਆਖਿਆ ਕਿ 10 ਲੱਖ ਵਿੱਚ ਰਾਜੀਨਾਮੇ ਲਈ Baba ਸਾਡੇ ਕੋਲ ਆਇਆ ਤੇ ਫਿਰ ਅਸੀਂ ਆਪਣੀ ਰੀਝ ਪੂਰੀ ਕੀਤੀ। ਬਾਕੀ ਬਹੁਤਾ ਲੰਬਾ ਨਾ ਜਾਂਦੇ ਹੋਏ ਤੁਹਾਡਾ ਇਹੋ ਜਿਹਾ ਬਾਬਿਆਂ ਬਾਰੇ ਕੀ ਖਿਆਲ ਹੈ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਤਾਂ ਕਿ ਇਹੋ ਜਿਹੇ ਹਰਾਮੀ ਕੁੱਤੇ ਬਾਬਿਆਂ ਦੇ ਚੁਗਲ 'ਚ ਬੀਬੀਆਂ ਨਾ ਫਸ ਸਕਣ। ਆਓ ਦੇਖਦੇ ਹਾਂ ਇਸ ਹਰਾਮੀ ਬਾਬੇ ਦੀ ਕਰਤੂਤ ਦਾ ਪਰਦਾ ਫਾਸ਼ ਕਰਦੇ ਹੋਏ ਅੰਮ੍ਰਿਤਪਾਲ ਮਹਿਰੋਂ ਹੁਣਾਂ ਨੇ ਇਹਨਾਂ ਦੀ ਕਿਸ ਢੰਗ ਨਾਲ ਸਰਵਿਸ ਕੀਤੀ।
ਫਿਰ ਫੋਟੋ, ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ? ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ? ਆਹ ਕੁੜੀ ਕੌਣ ਆ?
ਪਿਆਰ ਇੰਨਾ ਰੱਜ ਕੇ ਕਰਨਾ ਨਾ। ਤੇ ਹੁਣ ਤਾਂ ਸ਼ੁਰੂਆਤ ਹੁਣ ਤੇ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਚਲੋ ਵੀ ਬੰਦ ਕਰੋ। ਇਹ ਉਹ ਬੰਦ ਹੀ ਹੈ ਨਾ। ਹੋ ਗਈ ਨਾ ਗੱਲ।
ਓਕੇ। ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਆਪਣੇ ਸਥਾਨ ਤੋਂ ਜਾ ਕੇ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ? ਜਵਾਕ ਹੈਗੇ ਆ?
ਉਹ ਤਾਂ ਕਿਤੇ ਬੈਠੇ ਆ, ਅਸੀਂ ਬਾਅਦ ਚ ਗੱਲ ਕਰਦੇ।
ਆਹ ਕੌਣ ਆ? ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ? 10-20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਜ਼ਰੂਰੀ ਬਚਨ ਕਰਨੇ ਆ, ਸੁਣ ਲਿਓ, ਸਮਾਂ ਥੋੜਾ। ਜਗਰਾਉਂ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਅਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਡੇਰਾ ਆਉਂਦਾ ਵਾ, ਗੁਰਦੁਆਰਾ ਚਰਨ ਘਾਟ ਸਾਹਿਬ, ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ, ਜਿਹੜਾ ਚੁੰਨੀਆਂ ਜਿਹੀਆਂ ਬੰਨ੍ਹ ਕੇ ਰੱਖਦਾ ਸਿਰ ਤੇ, ਗੁਲਾਬ ਗਲੂਬ ਦੇ ਫੁੱਲ, ਲੱਛਣ ਜਿਹੇ ਵਾਹਵਾ ਕਰਦਾ ਹੁੰਦਾ ਸੀ। ਇੱਕ ਕੰਪਲੇਂਟ ਆਈ ਆ ਸਾਡੇ ਕੋਲੇ, ਬੀਬੀ ਘਰੇ ਆਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼। ਬਾਬਾ ਜੀ ਨੇ ਅੱਗੋਂ ਸਾਨੂੰ 10 ਲੱਖ ਰੁਪਏ ਦਾ ਆਫਰ ਕੀਤਾ ਵੀ 10 ਲੱਖ ਰੁਪਏ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ। ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ, ਓਕੇ ਆ। ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਲਈ ਗੱਲਬਾਤ ਕਰਨ, ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ। ਸਮੂਹ ਸੰਪਰਦਾਵਾਂ, ਇੱਥੇ ਬੋਰਡ ਲੱਗਾ ਨਾਨਕਸਰ ਠਾਠ ਦਾ, ਸਮੂਹ ਜਥੇਬੰਦੀਆਂ, ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ। ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ, ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ, ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ। ਬਲਾਤਕਾਰ ਹੋਏ ਆ ਉੱਥੇ ਚਾਰ, ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ।
ਬਾਬਾ ਜੀ, ਇੱਕ ਇਹ ਦੱਸ ਦਿਓ ਵੀ ਕੋਈ
ਬਾਬਾ ਸਾਰਾ ਕੁਝ ਮੰਨਿਆ, ਵੀਡੀਓ ਰਿਕਾਰਡ ਆ।
ਸੰਪਰਦਾ ਕੋਈ ਸਾਥ ਨਾ ਦੇਵੇ ਬਾਬੇ ਦਾ।
ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਆ, ਕੁੜੀ ਨੇ ਬਾਬੇ ਨੇ ਸਾਹਮਣੇ ਬਹਿ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਆਰੀ ਕੁੜੀ ਨਾਲ ਉਹਨੂੰ ਇੱਥੇ 40-40 ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ, ਸਾਧ ਨੇ।
ਭੋਰਾ ਸਾਹਿਬ ਦੇ ਵਿੱਚ।
ਠੀਕ ਆ। ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ, ਬਾਬੇ ਨੇ ਇੱਥੇ ਬੇਅਦਬੀ ਕੀਤੀ ਆ ਅਣਵਿਆਹੀਆਂ ਕੁੜੀਆਂ, ਕੁਆਰੀਆਂ ਕੁੜੀਆਂ ਦੀ ਪੱਤ ਲੁੱਟ ਕੇ। ਜਿਹੜਾ ਵੀ ਬਾਬਾ ਜਾਂ ਜਿਹੜਾ ਵੀ ਸਾਧ ਇਹਦੀ ਮਦਦ ਕਰੂਗਾ, ਉਹ ਸਾਡਾ ਦੁਸ਼ਮਣ ਹੋਊਗਾ। ਤੇ ਬਾਬੇ ਦੇ ਕਿਵੇਂ ਛਿੱਤਰ ਪਏ ਆ, ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦਿਆਂਗੇ।
ਆਹ ਦਿਖਾ ਦਿਓ।
ਤੇ ਇਹ ਆ ਬਾਬਾ ਬੈਠਾ ਵਾ ਇੱਥੇ, ਤੁਹਾਨੂੰ ਦਿਖਾ ਦਿੰਨੇ ਆ ਵੀ ਇਹ ਨਾ ਕਹੋ ਵੀ ਝੂਠ ਸੀ। ਆ ਬਾਬਾ ਬੈਠਾ ਆ, ਮੈਂ ਬੈਠਾ ਜਦੋਂ ਰਾਜੀਨਾਮੇ ਦੀ ਗੱਲ ਕਰਨ ਆਇਆ ਬਾਬਾ, ਅੱਜ ਦੀ ਫੋਟੋ ਆ ਇਹ। ਠੀਕ ਆ। ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ, ਬਾਈ ਜਗਦੀਪ ਸਰਪੰਚ, ਬਾਈ ਕੌਂਕਿਆਂ ਤੋਂ ਸਰਪੰਚ, ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ। ਤੇ ਆਹ ਸਥਾਨ ਆ ਬਾਹਰ, ਆਹ ਸਥਾਨ ਆ, ਠੀਕ ਆ। ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ, ਸਾਰਾ ਇਹਨਾਂ ਦੇ ਲਾਮ ਲਸ਼ਕਰ ਨਾਲ ਰਲਿਆ ਹੋਇਆ ਸੀ।
ਗੁਰੂ ਗ੍ਰੰਥ ਸਾਹਿਬ ਪ੍ਰਕਾਸ਼।
ਕਰਦੇ ਆ ਹੁਣ ਕਾਰਵਾਈ, ਫੋਨ ਫਾਨ ਬਾਬਿਆਂ ਦੇ ਕੋਲੇ ਹੈਗੇ ਸਾਡੇ। ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਬੈਨ ਆ, ਮੈਂ ਲਾਈਵ ਤੇ ਸ਼ੇਅਰ ਕਰ ਦਿਓ। ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਅਖਾੜੇ ਕੋਲੇ ਜਿਹੜਾ ਹੈਗਾ ਸਥਾਨ, ਸਰਵਿਸ ਕਰਤੀ ਟਿਕਾ ਕੇ ਜਿਹੜੇ।